ਟਾਈਮ ਡਰ ਰਹਿੰਦਾ ਹੈ। ਹੁਣ ਵੀ ਮੈਂ ਆਪਣੇ ਬੱਚੇ ਨੂੰ 10 ਵਜੇ ਤੋਂ ਬਾਅਦ, 5 ਵਜੇ ਤੋਂ ਬਾਅਦ ਉਹਨੂੰ ਕਹਿੰਦੀ, ਤੂੰ ਘਰ ਤੋਂ ਬਾਹਰ ਨਹੀਂ ਨਿਕਲਣਾ, ਕਿਉਂਕਿ ਪਤਾ ਨਹੀਂ ਤੂੰ ਮੈਨੂੰ ਦਿਖੇਗਾ।
ਇੰਨਾ ਖੌਫ ਕਿਉਂ ਹੈ? ਇੰਨਾ ਖੌਫ ਕਿਉਂ ਹੈ? ਕੋਈ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਜਾਨੋਂ ਮਾਰਨ ਦੀ ਧਮਕੀ ਜਿੱਦਾਂ?
ਕਿਉਂਕਿ ਜਿਹੜਾ ਬੰਦਾ ਮੇਰਾ ਗਲਾ ਘੋਟ ਸਕਦਾ, ਕੁਝ ਵੀ ਕਰ ਸਕਦਾ ਹੈ।
ਤੇ ਹੋਰ ਵੀ ਉੱਥੇ ਸੀਗੇ?
ਅਗਰ ਮੇਰੇ ਕੋਲ ਉਸ ਵੀਡੀਓ ਨਾ ਹੁੰਦੀ ਤਾਂ ਸ਼ਾਇਦ ਅੱਜ ਮੈਨੂੰ ਕੋਈ ਸਮਝਦਾ ਵੀ ਨਾ।
दोस्तों, आप सभी ने prophet Bajinder Singh की ये वीडियो क्लिप काफ़ी देखी होगी कि बहुत सारे न्यूज़ चैनल्स में ये दिखाई जा रही है, जिसमें ये महिला पास्टर हैं जो prophet Bajinder Singh की तरफ से हाथ उठाया गया था। अभी अभी हमारे पास ये वीडियो क्लिप निकलकर सामने आई है, जहां पर ये महिला prophet Bajinder Singh के ऊपर आरोप लगा रही है और उस वीडियो क्लिप को ओरिजिनल बता रही है, जो कि पिछली वीडियो में आपने देखा होगा कि prophet Bajinder Singh की टीम ने AI video clip, fake video clip है ये उन्होंने बोला था, जिसको लेकर अभी अभी ये महिला बाहर आई है। पुलिस कंप्लेंट करते हुए क्या क्या खुलासे किए हैं उस वीडियो के बारे में, आइए हम उस वीडियो क्लिप को पूरा देखते हैं।
ਹਰ ਟਾਈਮ ਡਰ ਰਹਿੰਦਾ ਹੈ। ਹੁਣ ਵੀ ਮੈਂ ਆਪਣੇ ਬੱਚੇ ਨੂੰ 10 ਵਜੇ ਤੋਂ ਬਾਅਦ, 5 ਵਜੇ ਤੋਂ ਬਾਅਦ ਉਹਨੂੰ ਕਹਿੰਦੀ, ਤੂੰ ਘਰ ਤੋਂ ਬਾਹਰ ਨਹੀਂ ਨਿਕਲਣਾ, ਕਿਉਂਕਿ ਪਤਾ ਨਹੀਂ ਤੂੰ ਮੈਨੂੰ ਦਿਖੇਗਾ।
ਇੰਨਾ ਖੌਫ ਕਿਉਂ ਹੈ? ਇੰਨਾ ਖੌਫ ਕਿਉਂ ਹੈ? ਕੋਈ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਜਾਨੋਂ ਮਾਰਨ ਦੀ ਧਮਕੀ ਜਿੱਦਾਂ?
ਕਿਉਂਕਿ ਜਿਹੜਾ ਬੰਦਾ ਮੇਰਾ ਗਲਾ ਘੋਟ ਸਕਦਾ, ਕੁਝ ਵੀ ਕਰ ਸਕਦਾ ਹੈ।
ਤੇ ਹੋਰ ਵੀ ਉੱਥੇ ਸੀਗੇ?
ਅਗਰ ਮੇਰੇ ਕੋਲ ਉਸ ਵੀਡੀਓ ਨਾ ਹੁੰਦੀ ਤਾਂ ਸ਼ਾਇਦ ਅੱਜ ਮੈਨੂੰ ਕੋਈ ਸਮਝਦਾ ਵੀ ਨਾ, ਕੋਈ ਮੇਰੇ ਨਾਲ ਖੜਾ ਵੀ ਨਾ ਹੁੰਦਾ। ਜਦ ਇਹ ਲਾਈਵ ਵੀਡੀਓ ਨੂੰ ਤੁਸੀਂ ਇਹ ਝੂਠਾ ਬੋਲ ਸਕਦਾ ਹੈ, ਉਸ ਤੋਂ ਬਾਅਦ ਇਹ ਕੁਝ ਵੀ ਕਰ ਸਕਦਾ ਹੈ। ਜਿਸ ਬੱਚੇ ਲਈ ਮੈਂ ਸਟੈਂਡ ਲਿੱਤਾ, ਉਸ ਬੱਚੇ ਨੂੰ ਮੁਕਰਵਾ ਸਕਦਾ ਤੇ ਕੁਝ ਵੀ ਕਰ ਸਕਦਾ ਹੈ।
ਤੇ ਹੋਰ ਵੀ ਲੋਕ ਸੀਗੇ ਉਸ ਟਾਈਮ ਤੁਹਾਡੇ ਨਾਲ, ਉਹ ਵੀ
ਮੇਰੇ ਜਿਹੜੇ ਮੇਰੇ ਨਾਲ ਪੰਜ ਸਾਡੇ ਨਾਲ ਪਾਸਟਰ ਸੀਗੇ, ਉਹ ਸਾਰਿਆਂ ਨੇ ਹੀ ਅਸੀਂ ਰਿਜ਼ਾਈਨ ਦਿੱਤਾ ਹੈ, ਕਿਉਂਕਿ ਅਸੀਂ ਸਾਰੇ ਬਹੁਤ ਸਮੇਂ ਤੋਂ ਇਕੱਠੇ ਸੇਵਾ ਕਰ ਰਹੇ ਸੀ ਔਰ ਹਰ ਕਿਸੇ ਨੂੰ ਹਰ ਇੱਕ ਲੈਵਲ ਤੇ ਟੌਰਚਰ ਕੀਤਾ ਜਾ ਰਿਹਾ ਸੀਗਾ। ਤੇ ਅਸੀਂ ਬਹੁਤ ਸਮੇਂ ਤੋਂ ਅਸੀਂ ਸੋਚ ਰਹੇ ਸੀਗੇ, ਬਟ ਨਹੀਂ ਹੋ ਪਾ ਰਿਹਾ ਸੀਗਾ। ਬਟ ਜਿਸ ਦਿਨ ਇਹ ਚੀਜ਼ਾਂ ਹੋਈਆਂ, ਕਿਉਂਕਿ ਪਹਿਲਾਂ ਵੀ ਕੁਝ ਚੀਜ਼ਾਂ ਹੋਈਆਂ ਵੀ ਮੇਰੇ ਮੂੰਹ ਤੇ ਪਹਿਲਾਂ ਵੀ ਇੱਕ ਵਾਰ ਕਾਪੀ ਫੇਂਕ ਕੇ ਮਾਰੀ, ਮੈਨੂੰ ਜਲੀਲ ਕਰਨਾ, ਉੱਥੇ ਵੇਦੀ ਤੇ ਵੀ ਇਹ ਚੀਜ਼ਾਂ ਹੁੰਦੀਆਂ।
ਰੀਜ਼ਨ ਕੀ ਰਹਿੰਦਾ ਸੀਗਾ ਕਿ ਕਿਉਂ ਕੁੱਟਮਾਰ ਕਰਦੇ ਸੀ?
ਕਿਉਂਕਿ ਜਿਹੜਾ ਵੀ ਜੇ ਇਹ ਗਲਤ ਕਰ ਰਹੇ ਹੈ ਤੇ ਜਿਹੜਾ ਵੀ ਅਗਰ ਅਸੀਂ ਕਿਸੇ ਚੀਜ਼ ਲਈ ਕੁਐਸਚਨਿੰਗ ਕਰ ਲਈਏ ਤਾਂ ਉਹ ਸਾਨੂੰ ਦਬਾਇਆ ਜਾਂਦਾ ਸੀਗਾ। ਕਦੀ ਅਸੀਂ ਨਾ, ਜੇ ਅਸੀਂ ਗਲਤ ਆ ਤਾਂ ਅਸੀਂ ਗਲਤ ਨੂੰ ਗਲਤ ਕਹਿ ਹੀ ਨਹੀਂ ਸਕਦੇ ਸੀਗੇ, ਕਿਉਂਕਿ ਅਸੀਂ ਅਗਰ ਬਾਈਬਲ ਦੇ ਅਨੁਸਾਰ ਜੱਜ ਕੀਤਾ ਜਾਵੇ ਤਾਂ ਬਾਈਬਲ ਦੇ ਅਨੁਸਾਰ ਕੁਝ ਵੀ ਐਸਾ ਨਹੀਂ ਹੈ ਜੋ ਉੱਥੇ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਪਰਮੇਸ਼ਵਰ ਦੇ ਨਾਮ ਤੇ ਕਹਿ ਸਕਦੇ ਉਹਨਾਂ ਦੀ ਆਸਥਾ ਨੂੰ ਇੰਨਾ ਜ਼ਿਆਦਾ ਹਿੱਟ ਕੀਤਾ ਜਾ ਰਿਹਾ ਕਿ ਅਗਰ ਮੈਂ 15 12 ਸਾਲ ਉੱਥੇ ਰਹੀ ਹਾਂ ਤਾਂ ਮੈਂ ਪਰਮੇਸ਼ਰ ਦੇ ਨਾਮ ਨੂੰ ਰਹੀ ਹਾਂ, ਕਿਉਂਕਿ ਮੇਰੇ ਅੰਦਰ ਪ੍ਰਭੂ ਦਾ ਭੈ ਹੈ। ਤੇ ਉਹ ਅਗਰ ਕੋਈ ਬੰਦਾ ਸੋਚਦਾ ਸੀਗਾ ਤੇ ਉਹਨਾਂ ਨੂੰ ਦੂਜੇ ਬੰਦਿਆਂ ਨੂੰ ਮੈਨੀਪੂਲੇਟ ਕਰਦੇ ਸੀਗੇ ਕਿ ਤੁਸੀਂ ਪ੍ਰਭੂ ਦੇ ਦਾਸ ਲਈ ਗਲਤ ਨਹੀਂ ਬੋਲ ਸਕਦੇ, ਤੁਹਾਡੇ ਪਰ ਸ਼ਰਾਪ ਆ ਜਾਣਾ ਹੈ, ਕਿਉਂਕਿ ਇਹ ਵੇਦੀ ਤੇ ਖੜਾ ਹੋ ਕੇ ਹੀ ਸ਼ਰਾਪ ਦਿੰਦਾ ਸੀਗਾ ਇਹਦੇ, ਕਿਉਂਕਿ ਇਹ ਡਾਇਰੈਕਟ ਬੋਲਣਾ ਕਿ ਇਹ ਵਿਧਵਾ ਹੋ ਜਾਏਗੀ। ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਸਾਡੇ ਹਸਬੰਡ ਦੇ ਲਈ ਕੁੜੀਆਂ ਪਲਾਨ ਹੋ ਰਹੀਆਂ ਸੀਗੀਆਂ, ਪਾਸਟਰ ਜੀ ਦੇ ਲਈ, ਹਰਿੰਦਰ ਪਾਸਟਰ ਜੀ ਦੇ ਲਈ ਕੁੜੀਆਂ ਪਲਾਨ ਕਰ ਰਹੇ ਸੀਗੇ ਕਿ ਇਹਨਾਂ ਦੇ ਉੱਪਰ ਰੇਪ ਕੇਸ ਪਾਵਾਂਗੇ। ਮੇਰੀ ਸਿਸਟਰ ਦੇ ਉੱਤੇ ਕਹਿੰਦੇ ਸੌਫਟਵੇਅਰ ਹੀ ਚੱਕ ਕੇ ਲੈ ਗਏ, ਕਹਿੰਦੇ ਰੌਲਾ ਪਾ ਰਹੇ ਕਿ ਸਾਡੀ ਰਜਿਸਟਰੀ ਲੈ ਗਏ ਚਰਚ ਦੀ। ਤਾਂ ਤੁਸੀਂ ਖੁਦ ਸੋਚੋ ਕਿ ਰਜਿਸਟਰੀ ਉਹਨਾਂ ਨੇ ਮੇਰੇ ਹੱਥ ਵਿੱਚ ਰੱਖੀ ਵੀ ਸੀਗੀ। ਕਹਿੰਦੇ 1 ਕਰੋੜ ਰੁਪਈਆ, 1 ਕਰੋੜ ਰੁਪਈਆ ਮੈਂ ਇੱਕ ਦਿਨ ਵਿੱਚ ਚੱਕ ਕੇ ਲੈ ਜਾਵਾਂਗੀ।
ਉਹ ਜੋ ਬੋਲ ਰਹੇ ਘਪਲੇ ਹੋਏ ਆ, ਇਹ ਹੋਏ, ਇਹ ਸਾਰੀਆਂ
ਲੋਕਾਂ ਦੇ ਪੈਸੇ ਸੀਗੇ ਜੋ ਕਿ ਬੜੇ ਗਲਤ ਤਰੀਕੇ ਦੇ ਨਾਲ ਸਾਰੇ।
ਹਰ ਇੱਕ ਇਨਸਾਨ ਜਿਹੜਾ ਵੀ ਉਰੇ ਤੋਂ ਗਿਆ ਹੈ, ਜਿਹੜਾ ਵੀ ਗਿਆ ਹੈ, ਉਹਨੇ ਉੱਪਰ ਸਿਰਫ ਇੱਕ ਐਲੀਗੇਸ਼ਨ ਹੈ, ਚੋਰੀ ਜਾਂ ਰੇਪ। ਉਹ ਤੁਸੀਂ ਜਾ ਕੇ ਸਰਚ ਕਰ ਸਕਦੇ, ਹਰ ਇੱਕ ਥਾਣੇ ਵਿੱਚ ਸਿਰਫ ਚੋਰੀ। ਅਗਰ ਕੋਈ ਇਹਨਾਂ ਦਾ EMPLOYE ਵੀ ਆਂਦਾ ਸੀ, ਕੰਮ ਵੀ ਕਰਨ ਆਂਦਾ ਸੀ ਨਾ, ਅਗਰ ਕੋਈ ਅੱਛਾ ਦਾਨ ਦਿੰਦਾ, ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਇਹ ਕੰਮ ਕਰਦਾ ਹੈ। ਸਾਡੇ ਕੋਲ ਇਹੋ ਜਿਹੇ ਬੰਦੇ ਵੀ ਸੀਗੇ ਕਿ ਜਿਹੜੇ ਲੋਕ ਕੰਮ ਕਰ ਰਹੇ ਸੀ, ਉਹਨਾਂ ਦੇ ਕੰਮਾਂ ਦੇ ਪੈਸੇ ਰੋਕ ਕੇ ਉਹਨਾਂ ਦੇ ਉੱਪਰ ਈਵਨ ਕਿ ਖੁਦ ਚੋਰੀ ਦਾ ਇਲਜ਼ਾਮ ਲਗਾ ਕੇ ਉਹਨਾਂ ਨੂੰ ਕੱਢਿਆ ਗਿਆ ਹੈ ਤੇ ਉਹਨਾਂ ਨੂੰ ਹਰਾਸ ਕੀਤਾ ਗਿਆ। ਇਹ ਚੀਜ਼ਾਂ ਅਸੀਂ ਦੇਖੀਆਂ ਸੀਗੀਆਂ। ਇਸੇ ਲਈ ਕੁਝ ਵੀ ਲੋਕ ਕੋਈ ਆਵਾਜ਼ ਚੱਕ ਕੇ ਨਹੀਂ ਸਕਦੇ ਇਹਨਾਂ ਦੇ ਲਈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹਾਂ, ਇਹ ਸਭ ਤੋਂ ਪਹਿਲਾਂ ਕੀ ਕਰਨਗੇ, ਉਹਨਾਂ ਨੂੰ ਉਹਨਾਂ ਦੇ ਘਰ ਭੇਜਦੇ, ਬੰਦੇ ਭੇਜਦੇ। ਸਾਨੂੰ ਵੀ ਬੁਲਾਇਆ ਗਿਆ ਕਿ ਤੁਸੀਂ ਉਰੇ ਆਓ, ਤੁਸੀਂ ਉਰੇ ਆਓ, ਸਾਨੂੰ ਗੱਲ ਕਰੋ, ਮੈਂ ਛੱਡੂੰਗਾ ਨਹੀਂ ਤੈਨੂੰ ਜੇ ਤੂੰ ਨਾ ਆਈ। ਇਹੀ ਜਿਹੀਆਂ ਧਮਕੀਆਂ ਇਹਨਾਂ ਨੇ ਦਿੱਤੀਆਂ, ਸਾਡੇ ਪਾਸਟਰਸ ਨੂੰ ਦਿੱਤਾ, ਮੈਂ ਤੇਰੇ ਘਰ ਆਪਣੇ ਬੰਦੇ ਭੇਜ ਰਿਹਾ, ਇਹ ਲੇਡੀਜ਼ ਨੂੰ ਭੇਜ ਰਿਹਾ। ਕਿਉਂ? ਤਾਂ ਕਿ ਲੇਡੀਜ਼ ਨੂੰ ਭੇਜੂਗੇ, ਲੇਡੀਜ਼ ਇਹਨਾਂ ਨਾਲ ਹੱਥ ਪਾਈ ਕਰੂੰਗੀ, ਫਿਰ ਬੋਲਣਗੇ ਕਿ ਹਾਂ, ਇਹਨਾਂ ਨੇ ਉਹਨਾਂ ਦੀ ਇੱਜ਼ਤ ਪਰ ਹੱਥ ਪਾਇਆ।
ਤੁਸੀਂ ਵੀ, ਤੁਹਾਨੂੰ ਵੀ ਧਮਕੀਆਂ ਧਮਕੀਆਂ ਦਿੱਤੀਆਂ?
हाँ, मुझे पता लगा उनके अंदर से कि वो लड़कियां प्लान कर रहे हैं हमारे लिए। कुछ तो मुकर गई थी, कुछ उन्होंने तैयार करी हैं कि इनके ऊपर छेड़खानी का या रेप या कपड़े फाड़ने का केस करा। मेरी बात भी थी इनके किसी मेंबर से, तो मैंने साफ मना कर दिया, मेरे घर में कोई नहीं आना चाहिए।
ਲੇਕਿਨ ਇਹਦੇ ਵਿੱਚ ਸਵਾਲ ਹੈ ਮੈਡਮ ਕਿ ਕਾਫੀ ਟਾਈਮ ਹੋ ਗਿਆ ਤੁਹਾਨੂੰ, ਲੰਬਾ ਸਮਾਂ ਹੋ ਗਿਆ, 10-12 ਸਾਲ ਹੋ ਗਏ, ਲੇਕਿਨ ਹੁਣ ਕੀ ਇਦਾਂ ਹੋਇਆ ਕਿ ਤੁਹਾਡੇ ਖਿਲਾਫ ਹੋ ਗਏ, ਤੁਹਾਡੇ ਨਾਲ ਕੁੱਟਮਾਰ ਹੋਈ?
ਇੱਕ ਸਾਲ ਤੋਂ ਹੀ ਇਹ ਚੀਜ਼ਾਂ ਜ਼ਿਆਦਾ ਹੋ ਰਹੀਆਂ ਸੀਗੀਆਂ। ਜਦ ਅਸੀਂ ਇਹ ਚੀਜ਼ਾਂ ਦੇਖ ਰਹੇ ਸੀ, ਜਦ ਅਸੀਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ, ਅਸੀਂ ਨਿਕਲੇ ਨਹੀਂ ਪਾ ਰਹੇ ਸੀਗੇ।
ਤੁਸੀਂ ਕਿਸੇ ਨੂੰ ਸ਼ੇਅਰ ਵੀ ਨਹੀਂ ਕੀਤਾ? ਤੁਸੀਂ ਸੋਚਿਆ ਨਹੀਂ ਕਿ ਕਿਸੇ ਨੂੰ ਦੱਸੀਏ, ਪੁਲਿਸ ਦੇ ਕੋਲ ਕੰਪਲੇਂਟ?
ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੀ, ਬਹੁਤ ਜ਼ਿਆਦਾ ਰੋਂਦੀ ਸੀਗੀ, ਕਿਉਂਕਿ ਇੰਨਾ ਜ਼ਿਆਦਾ ਅਸੀਂ ਸਾਰੇ ਡਿਸਟਰਬ ਹੋ ਗਏ ਸੀਗੇ ਇਸ ਚੀਜ਼ ਤੋਂ, ਇਸ ਮਾਹੌਲ ਨੂੰ ਦੇਖ ਕੇ, ਕਿਉਂਕਿ ਕੁਝ ਵੀ ਦੇਖਦੇ ਸੀ, ਕਿਸੇ ਦੇ ਸਾਹਮਣੇ ਵੀ ਕੁਝ ਵੀ ਵਗਾ ਕੇ ਮਾਰਨਾ।
ਉਹਨਾਂ ਦੇ ਸਪੋਰਟਰ ਤਾਂ ਇਹ ਵੀ ਕਹਿ ਰਹੇ ਕਿ ਇੱਕ ਪੂਰਾ ਨੈਕਸਸ ਚੱਲ ਰਿਹਾ ਹੈ, ਦੂਜਾ ਇੱਕ ਗੈਂਗ ਬਣਾ ਲਿਆ ਕਿ ਜਿਹੜੇ ਪਾਸਟਰ ਨੂੰ ਬਦਨਾਮ ਕਰਨਾ ਹੈ ਜਾਂ ਪਾਸਟਰ ਦੇ ਖਿਲਾਫ ਇਸ ਤਰ੍ਹਾਂ ਦੀ, ਕਿਉਂਕਿ ਉਹਨਾਂ ਦੀ ਜਿਹੜੀ ਤਾਰੀਖ ਹੈ 2018 ਦੀ, ਉਹਦੇ ਪਹਿਲਾਂ ਇੱਕ ਦਿਨ ਪਹਿਲਾਂ ਸੀਸੀਟੀਵੀ ਵਾਇਰਲ ਕਰਤੀ, ਪਹਿਲਾਂ ਕਿਸੇ ਨੂੰ ਪਤਾ ਨਹੀਂ ਲੱਗਿਆ ਜਾਂ ਕਿਸੇ ਨੇ ਕੋਈ ਕੰਪਲੇਂਟ ਨਹੀਂ ਦਿੱਤੀ।
ਮੈਂ ਇੱਕ ਚੀਜ਼ ਕਹਿਣਾ ਚਾਹਾਂਗੀ, ਜੇ ਮੈਂ 10 ਸਾਲ ਉੱਥੇ ਸੇਵਾ ਕੀਤੀ ਹੈ ਤਾਂ ਇਹਨਾਂ ਨੂੰ 10 ਸਾਲ ਵਿੱਚ ਹੁਣ ਪਤਾ ਲੱਗਿਆ ਕਿ ਮੈਂ ਚੋਰੀ ਕਰ ਰਹੀ ਹਾਂ? ਮੈਂ 6 ਕਰੋੜ ਇੱਕ ਦਿਨ ਤੱਕ ਚੱਕ ਕੇ ਕਹਿੰਦੇ, ਠੀਕ ਹੈ, 6 ਕਰੋੜ ਚੱਕ ਕੇ ਲੈ ਗਈ। ਦੂਜਾ ਗੈਂਗ, ਤੁਸੀਂ ਸਾਨੂੰ ਖੁਦ ਸਾਨੂੰ ਦੇਖ ਕੇ ਜੱਜ ਕਰ ਸਕਦੇ ਕਿ ਅਸੀਂ ਕਿਸੇ ਗੈਂਗ ਦੇ ਬੰਦੇ ਲੱਗਦੇ ਹਾਂ? ਸਾਡੀ ਫੈਮਿਲੀ ਹੈ, ਮੇਰੀ ਛੋਟੀ ਜਿਹੀ ਬੱਚੀ ਹੈ 1.5 ਸਾਲ ਦੀ, ਠੀਕ ਹੈ, ਮੇਰੇ ਬੱਚੇ ਹੈ। ਮੈਨੂੰ ਇਹ ਨਹੀਂ ਡਰ, ਇੰਨਾ ਜ਼ਿਆਦਾ ਮੈਂ ਡਰ ਚੁੱਕੀ ਹਾਂ, ਮੈਂ ਆਪਣੇ ਬੱਚਿਆਂ ਨੂੰ ਬਾਹਰ, ਮੇਰੇ ਬੱਚੇ ਇੰਨੇ ਪਰੇਸ਼ਾਨ ਹੋ ਚੁੱਕੇ ਕਿ ਮੰਮੀ ਸਾਨੂੰ, ਮੈਂ ਆਪਣੇ ਬੱਚੇ ਨੂੰ ਕਾਲਜ ਵੀ ਨਹੀਂ ਜਾਣ ਦੇ ਰਹੀ ਹੈਗੀ ਕਿ ਮੈਨੂੰ ਇੰਨਾ ਜ਼ਿਆਦਾ ਡਰ ਹੈ ਕਿ ਮੇਰੇ ਬੱਚੇ ਨੂੰ ਇਹਨੂੰ ਪਤਾ ਵੀ ਕਿੱਥੇ ਲੱਗਿਆ ਵਾ, ਉੱਥੋਂ ਹੀ ਕੁਝ ਗਲਤ ਨਾ ਕਰ ਦੇਵੇ ਮੇਰੇ ਬੱਚੇ ਨਾਲ। ਇੰਨਾ ਜ਼ਿਆਦਾ ਮੈਂ ਮੈਂਟਲੀ ਡਿਸਟਰਬ ਹੋ ਚੁੱਕੀ ਹਾਂ। ਜਿਸ ਦਿਨ ਤੋਂ ਇਹ ਵੀਡੀਓ ਅੱਗੇ ਹੋਈ ਹੈ, ਉਸ ਦਿਨ ਤੋਂ ਮੈਂ ਇੰਨੀ ਜ਼ਿਆਦਾ ਪਰੇਸ਼ਾਨ ਹੋ ਗਈ। ਕੱਲ ਦੀ ਉਹ ਚੀਜ਼ ਦੇਖੀ ਕਿ ਸਾਡੇ ਪਰ ਕਿੱਦਾਂ ਕਿੱਦਾਂ ਐਲੀਗੇਸ਼ਨ।
ਵੀਡੀਓ ਜਿਹੜੀ ਹੈਗੀ ਹੈ, ਤੁਸੀਂ ਅੱਗੇ ਮੀਡੀਆ ਨੂੰ ਦਿੱਤੀ?
ਨਹੀਂ, ਇਹ ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਅੱਗੇ ਹੋਈ ਹੈ। ਹਾਂਜੀ, ਕਿਉਂਕਿ ਇਹਨਾਂ ਦੇ ਹੱਲੇ ਵੀ ਦੇਖੋ, ਇਹਨਾਂ ਦੀਆਂ ਖੁਦ ਦੀਆਂ ਅੰਦਰ ਦੀਆਂ ਗੱਲਾਂ ਕਿ ਸਾਡੇ ਹਸਬੰਡ ਦੇ ਲਈ ਪਲਾਨ ਕਰ ਰਹੇ। ਪਹਿਲਾਂ ਮੇਰੇ ਹਸਬੰਡ ਨੂੰ ਬੁਲਾ ਰਹੇ ਸੀ, ਮੈਨੂੰ ਡਰਾਓ ਧਮਕਾਓ, ਜੇ ਨਹੀਂ ਡਰਦਾ ਕਿ ਉੱਥੇ ਇੱਕ ਕੁੜੀ ਰਹੇਗੀ ਤੇ ਉਹ ਕੁੜੀ ਆਪਣੇ ਆਪ ਕੱਪੜੇ ਫਾੜ ਕੇ ਕਿਉਂਕਿ ਇਹਨਾਂ ਦੇ ਮੂਹਰੇ ਹੋ ਜਾਏਗੀ, ਔਰ ਅਸੀਂ ਪਲਾਨ ਕਰਾਂਗੇ ਕਿ ਇਹਨੇ ਜਦ ਆਪਣਾ ਘਰ ਵਾਲਾ ਦੁਖੀ ਦੇਖੇਗੀ, ਅਸੀਂ ਇਹਦੇ ਉੱਪਰ ਕੇਸ ਪਾਵਾਂਗੇ, ਰੇਪ ਕੇਸ, ਤੇ ਜਦ ਇਹ ਦੁਖੀ ਦੇਖੇਗੀ, ਆਪਣੇ ਆਪ ਸਾਡੇ ਕੋਲ ਆਏਗੀ ਫਿਰ ਭੱਜੀ।
ਤੁਸੀਂ ਪੁਲਿਸ ਕੰਪਲੇਂਟ ਦਿੱਤੀ, ਕੋਈ ਆਸ਼ਵਾਸਨ ਦਿੱਤਾ ਪੁਲਿਸ ਨੇ?
ਹਾਂਜੀ, ਪੁਲਿਸ ਨੇ ਆਸ਼ਵਾਸਨ ਦਿੱਤਾ। ਉਹ ਕਹਿ ਰਹੇ ਅਸੀਂ ਤੁਹਾਡੇ ਨਾਲ ਆ, ਅਸੀਂ ਜੋ ਵੀ ਸੱਚਾਈ ਹੈ ਉਸ ਨੂੰ, ਕਿਉਂਕਿ ਸਭ ਤੋਂ ਪਹਿਲਾਂ ਵੀਡੀਓ ਦੀ ਮੈਂ ਤਾਂ ਕਹਿੰਦੀ ਜਾਂਚ ਕਰੋ ਜੇ ਮੈਂ ਝੂਠ ਬੋਲ ਰਹੀ ਹਾਂ, ਥੱਪੜ ਮਾਰਨਾ, ਗਲਾ ਘੋਟਣਾ, ਇਹ ਚੀਜ਼ਾਂ ਬਹੁਤ ਜ਼ਿਆਦਾ ਪੇਨਫੁਲ ਹੈ ਕਿਸੇ ਲੇਡੀਜ਼ ਦੇ ਨਾਲ ਇਦਾਂ ਸਭ ਕੁਝ ਹੋਣਾ। ਔਰ ਉਹਨਾਂ ਚੀਜ਼ਾਂ ਨੂੰ ਲੈ ਕੇ ਫਿਰ ਤੁਸੀਂ ਉਹਦੀ ਬਦਨਾਮੀ ਇੱਜ਼ਤ ਦੇ ਵੀ ਉੱਪਰ ਕਰ ਰਹੇ ਆ ਕਿ ਇਹ ਇੱਦਾਂ ਇੱਦਾਂ ਕੀਤਾ। ਹਰ ਤਰਫ ਤੋਂ ਤੁਸੀਂ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਇੰਨੀ ਜ਼ਿਆਦਾ ਬਦਨਾਮ ਹੋ, ਜਾਂ ਤਾਂ ਖੁਦ ਨੂੰ ਹਿੱਟ ਕਰ ਲੇ ਜਾਂ ਇਹ ਉਰੇ ਆ ਜਾਏ, ਕਿਉਂਕਿ ਇਸ ਹੱਦ ਤੱਕ ਮੈਂ ਸੱਚੀ ਮੈਂ ਇੰਨੀ ਜ਼ਿਆਦਾ ਡਿਪਰੈਸ਼ਨ 'ਚ ਜਾ ਚੁੱਕੀ ਹਾਂ, ਮੈਂ ਉਰੇ ਵੜ ਵੀ ਨਹੀਂ ਸਕਦੀ। ਕੋਈ ਇੱਜ਼ਤਦਾਰ ਬੰਦਾ ਚਰਚ ਉਰੇ ਇੱਥੇ ਆਉਣ ਤੋਂ ਪਹਿਲਾਂ 10 ਵਾਰ ਸੋਚੇਗਾ।